ਭਾਵੇਂ 2027 ਦੀ ਇਲੈਕਸ਼ਨ ਦੇ ਵਿੱਚ ਹਲੇ 1 ਸਾਲ ਤੋਂ ਵੱਧ ਦਾ ਸਮਾਂ ਪਿਆ, ਪਰ ਕਾਂਗਰਸ ਦੇ ਘਰ ਦੇ ਅੰਦਰ ਤੂਫਾਨ ਆਉਣਾ ਸ਼ੁਰੂ ਹੋ ਚੁੱਕਿਆ। ਜੇਕਰ ਤੁਸੀਂ ਕਾਂਗਰਸ ਪਾਰਟੀ ਦੇ ਵਿੱਚ ਸੀਐਮ ਚਿਹਰਾ ਬਣਨਾ ਤਾਂ 500 ਕਰੋੜ ਰੁਪਏ ਲੈ ਕੇ ਆਓ ਤੇ ਸੀਐਮ ਚਿਹਰਾ ਬਣ ਜਾਓ। ਅਜਿਹੇ ਕੁਝ ਇਲਜ਼ਾਮ ਲਗਾਇਆ ਨਵਜੋਤ ਕੌਰ ਸਿੱਧੂ ਨੇ ਕਾਂਗਰਸ ਪਾਰਟੀ ਦੇ ਉੱਤੇ। ਉਹਨਾਂ ਦਾ ਕਹਿਣਾ ਹੈ ਕਿ ਕਾਂਗਰਸ ਪਾਰਟੀ ਦੇ ਵਿੱਚ ਜਿਹੜਾ ਸੀਐਮ ਚਿਹਰਾ, ਉਸ ਨੂੰ 500 ਕਰੋੜ ਰੁਪਏ ਦਾ ਸੂਟਕੇਸ ਲੈ ਕੇ ਆਉਣਾ ਪੈਂਦਾ। ਤੇ ਇਸ ਦੇ ਨਾਲ ਇਹ ਗੱਲ ਵੀ ਕਹੀ ਸੀਗੀ ਕਿ ਜੇਕਰ ਕਾਂਗਰਸ ਪਾਰਟੀ ਨਵਜੋਤ ਸਿੰਘ ਸਿੱਧੂ ਨੂੰ ਸੀਐਮ ਚਿਹਰਾ ਐਲਾਨਦੀ ਹੈ, ਤਾਂ ਹੀ ਉਹ ਪੰਜਾਬ ਕਾਂਗਰਸ ਪਾਰਟੀ ਦੇ ਵਿੱਚ, ਯਾਨੀ ਕਿ ਰਾਜਨੀਤੀ ਦੇ ਵਿੱਚ ਤਾਂ ਹੀ ਸਰਗਰਮ ਹੋਣਗੇ, ਅਦਰਵਾਈਜ਼ ਉਹ ਰਾਜਨੀਤੀ ਦੇ ਵਿੱਚ ਨਹੀਂ ਆਉਣਗੇ। ਤੇ ਇਸ ਤੋਂ ਬਾਅਦ ਇਹ ਇਲਜ਼ਾਮ ਲਗਾਇਆ ਕਿ ਜਿਹੜਾ ਰਾਜਾ ਵੜਿੰਗ ਕਾਂਗਰਸ ਪਾਰਟੀ ਦਾ ਪ੍ਰਧਾਨ, ਉਹ ਭਗਵੰਤ ਮਾਨ ਨੂੰ ਰਾਤਾਂ ਨੂੰ ਚੋਰੀ ਛਿਪੇ ਮਿਲਣ ਜਾਂਦਾ। ਜਿਸ ਤੋਂ ਬਾਅਦ ਇੰਨੇ ਸਾਰੇ ਇਲਜ਼ਾਮਾਂ ਤੋਂ ਬਾਅਦ ਕਾਂਗਰਸ ਪਾਰਟੀ ਦੇ ਪ੍ਰਧਾਨ ਰਾਜਾ ਵੜਿੰਗ ਨੇ ਇੱਕ ਪੋਸਟ ਸਾਂਝੀ ਕੀਤੀ, ਜਿਸ ਦੇ ਵਿੱਚ ਇਹ ਲਿਖਿਆ ਹੋਇਆ ਸੀਗਾ ਕਿ ਨਵਜੋਤ ਕੌਰ ਸਿੱਧੂ ਨੂੰ ਜਿਹੜੇ ਉਹਨਾਂ ਦੇ ਅਹੁਦੇ ਨੇ, ਉਹਨਾਂ ਤੋਂ ਕਾਂਗਰਸ ਪਾਰਟੀ ਉਹਨਾਂ ਨੂੰ ਸਸਪੈਂਡ ਕਰਦੀ ਹੈ। ਤੇ ਗੱਲ ਸਿਰਫ ਸਿੱਧੂ ਤੱਕ ਸੀਮਿਤ ਨਹੀਂ, ਕਾਂਗਰਸ ਦੇ ਕੈਸ਼ ਫੋਰ ਟਿਕਟ ਦੇ ਆਰੋਪ ਪਹਿਲਾਂ ਤੋਂ ਹੀ ਲੱਗਦੇ ਆਏ ਨੇ। ਆਓ ਤੁਹਾਨੂੰ ਦੱਸਦੇ ਹਾਂ ਪੁਰਾਣੇ ਰਿਸ਼ਵਤ ਵਾਲੇ ਇਲਜ਼ਾਮਾਂ ਦੀ ਪੂਰੀ ਡਿਟੇਲ। ਬਿਹਾਰ ਇਲੈਕਸ਼ਨ 2025 ਦੀ ਟਿਕਟ ਬੋਲੀ ਕਰੋੜਾਂ 'ਚ। ਬਿਹਾਰ ਦੇ ਪੂਰਨੀਆ ਤੋਂ ਸਿਟਿੰਗ ਐਮਐਲਏ ਮੁਹੰਮਦ ਅਫਾਕ ਆਲਮ ਨੇ ਖੁਦ ਕਿਹਾ ਕਿ ਕਾਂਗਰਸ ਦੇ ਸੀਨੀਅਰ ਲੀਡਰ ਕਰੋੜਾਂ ਰੁਪਏ ਲੈ ਕੇ ਟਿਕਟ ਵੰਡ ਰਹੇ ਨੇ, ਮਤਲਬ ਜਿਨ੍ਹਾਂ ਨੇ ਜ਼ਿਆਦਾ ਆਫਰ ਕੀਤੇ ਉਹਨਾਂ ਨੂੰ ਟਿਕਟ। ਤੇ ਦੂਜਾ ਝਾਰਖੰਡ ਇਲੈਕਸ਼ਨ 2024, ਐਮਐਲਏ ਨੂੰ ਟਿਕਟ ਇਸ ਕਰਕੇ ਨਹੀਂ ਮਿਲਿਆ ਕਿਉਂਕਿ ਪੈਸਾ ਨਹੀਂ ਦਿੱਤਾ। ਬਾਰੀ ਤੋਂ ਸਿਟਿੰਗ ਐਮਐਲਏ ਉਮਾ ਸ਼ੰਕਰ ਅਕੇਲਿਆ ਦਾ ਆਰੋਪ, ਕਾਂਗਰਸ ਨੇ ਟਿਕਟ ਇਸ ਕਰਕੇ ਨਹੀਂ ਦਿੱਤੀ ਕਿਉਂਕਿ ਉਹ 2 ਕਰੋੜ ਨਹੀਂ ਦੇ ਪਾਇਆ, ਪੈਸਾ ਨਹੀਂ, ਟਿਕਟ ਕੈਂਸਲ। ਤੀਜਾ ਹਰਿਆਣਾ 2024, ਟਿਕਟ ਬੇਸਡ ਔਨ ਪੈਸਾ, ਨਾਟ ਮੈਰਿਟ। ਸਾਬਕਾ ਐਮਐਲਏ ਜੇ ਤੀਰਥ ਦਹੀਆ ਨੇ ਸਤੰਬਰ 2024 ਵਿੱਚ ਪਾਰਟੀ ਤੋਂ ਰਿਜ਼ਾਈਨ ਇਸ ਕਰਕੇ ਕੀਤਾ ਸੀ ਕਿਉਂਕਿ ਕਾਂਗਰਸ ਮੈਰਿਟ ਨਹੀਂ, ਸਿਰਫ ਪੈਸੇ ਦੀ ਟਿਕਟ ਦਿੰਦੀ ਹੈ। ਤੇ ਇਸ ਤੋਂ ਇਲਾਵਾ ਹੋਰ ਵੀ ਰਿਸ਼ਵਤ ਵਾਲੇ ਸਕੈਮ ਕਾਂਗਰਸ ਦੇ ਨਾਲ ਜੁੜੇ ਹੋਏ ਨੇ। Cash for vote scandal 2008, parliament 'ਚ ਬੀਜੇਪੀ ਐਮਪੀ ਨੇ 1 ਕਰੋੜ ਕੈਸ਼ ਲੋਕ ਸਭਾ ਵਿੱਚ ਲਲਕਾਰਿਆ ਸੀ ਤੇ ਐਲੀਗੇਸ਼ਨ ਲਾਏ ਸੀਗੇ ਕਿ ਕਾਂਗਰਸ ਸਰਕਾਰ ਨੇ ਐਮਪੀਜ਼ ਨੂੰ ਨਿਊਕਲੀਅਰ ਡੀਲ ਸਪੋਰਟ ਕਰਨ ਲਈ ਖੁੱਲ੍ਹੇਆਮ ਰਿਸ਼ਵਤ ਦਿੱਤੀ। ਇਹ ਕੇਸ ਇੰਡੀਅਨ ਪਾਰਲੀਮੈਂਟਰੀ ਹਿਸਟਰੀ ਦਾ ਸਭ ਤੋਂ ਵੱਡਾ ਰਿਸ਼ਵਤ ਵਾਲਾ ਸਕੈਂਡਲ ਮੰਨਿਆ ਜਾਂਦਾ ਹੈ। ਨਵਜੋਤ ਕੌਰ ਸਿੱਧੂ ਦਾ 500 ਕਰੋੜ ਸੂਟਕੇਸ ਸਟੇਟਮੈਂਟ ਬੈਕਗ੍ਰਾਉਂਡ 'ਚ ਕੀ ਹੈ? ਸਿੱਧੂ ਜੋ ਕਹਿ ਰਹੀ ਹੈ ਉਹ ਨਵੀਂ ਗੱਲ ਨਹੀਂ, ਕਈ ਸਾਲਾਂ ਤੋਂ ਪਾਰਟੀ ਤੇ ਐਲੀਗੇਸ਼ਨ ਲੱਗਦੇ ਆਏ ਨੇ, ਪਰ ਸਿੱਧੂ ਵਰਗੇ ਸੀਨੀਅਰ ਲੀਡਰ ਤੋਂ 500 ਕਰੋੜ ਵਾਲਾ ਸੂਟਕੇਸ ਵਾਲੀ ਸਟੇਟਮੈਂਟ Punjab Politics ਦੇ ਵਿੱਚ ਇੱਕ ਹੋਰ ਅੱਗ ਲਗਾ ਦਿੱਤੀ। ਹੁਣ ਦੇਖਣਾ ਇਹ ਹੋਵੇਗਾ ਕਿ ਕਾਂਗਰਸ ਇਸ ਦਾ ਜਵਾਬ ਕਿਵੇਂ ਦਿੰਦੀ ਹੈ ਤੇ ਪਾਰਟੀ ਅੰਦਰ ਹੋਰ ਕਿੰਨੇ ਲੀਡਰ ਬੋਲ ਕੇ ਬਾਹਰ ਆਉਂਦੇ ਨੇ। ਭਾਵੇਂ 2027 ਦੀ ਇਲੈਕਸ਼ਨ ਦੇ ਵਿੱਚ ਹਲੇ 1 ਸਾਲ ਤੋਂ ਵੱਧ ਦਾ ਸਮਾਂ ਪਿਆ, ਪਰ ਕਾਂਗਰਸ ਦੇ ਘਰ ਦੇ ਅੰਦਰ ਤੂਫਾਨ ਆਉਣਾ ਸ਼ੁਰੂ ਹੋ ਚੁੱਕਿਆ। ਜੇਕਰ ਤੁਸੀਂ ਕਾਂਗਰਸ ਪਾਰਟੀ ਦੇ ਵਿੱਚ ਸੀਐਮ ਚਿਹਰਾ ਬਣਨਾ ਤਾਂ 500 ਕਰੋੜ ਰੁਪਏ ਲੈ ਕੇ ਆਓ ਤੇ ਸੀਐਮ ਚਿਹਰਾ ਬਣ ਜਾਓ। ਅਜਿਹੇ ਕੁਝ ਇਲਜ਼ਾਮ ਲਗਾਇਆ ਨਵਜੋਤ ਕੌਰ ਸਿੱਧੂ ਨੇ ਕਾਂਗਰਸ ਪਾਰਟੀ ਦੇ ਉੱਤੇ। ਉਹਨਾਂ ਦਾ ਕਹਿਣਾ ਹੈ ਕਿ ਕਾਂਗਰਸ ਪਾਰਟੀ ਦੇ ਵਿੱਚ ਜਿਹੜਾ ਸੀਐਮ ਚਿਹਰਾ, ਉਸ ਨੂੰ 500 ਕਰੋੜ ਰੁਪਏ ਦਾ ਸੂਟਕੇਸ ਲੈ ਕੇ ਆਉਣਾ ਪੈਂਦਾ। ਤੇ ਇਸ ਦੇ ਨਾਲ ਇਹ ਗੱਲ ਵੀ ਕਹੀ ਸੀਗੀ ਕਿ ਜੇਕਰ ਕਾਂਗਰਸ ਪਾਰਟੀ ਨਵਜੋਤ ਸਿੰਘ ਸਿੱਧੂ ਨੂੰ ਸੀਐਮ ਚਿਹਰਾ ਐਲਾਨਦੀ ਹੈ, ਤਾਂ ਹੀ ਉਹ ਪੰਜਾਬ ਕਾਂਗਰਸ ਪਾਰਟੀ ਦੇ ਵਿੱਚ, ਯਾਨੀ ਕਿ ਰਾਜਨੀਤੀ ਦੇ ਵਿੱਚ ਤਾਂ ਹੀ ਸਰਗਰਮ ਹੋਣਗੇ, ਅਦਰਵਾਈਜ਼ ਉਹ ਰਾਜਨੀਤੀ ਦੇ ਵਿੱਚ ਨਹੀਂ ਆਉਣਗੇ। ਤੇ ਇਸ ਤੋਂ ਬਾਅਦ ਇਹ ਇਲਜ਼ਾਮ ਲਗਾਇਆ ਕਿ ਜਿਹੜਾ ਰਾਜਾ ਵੜਿੰਗ ਕਾਂਗਰਸ ਪਾਰਟੀ ਦਾ ਪ੍ਰਧਾਨ, ਉਹ ਭਗਵੰਤ ਮਾਨ ਨੂੰ ਰਾਤਾਂ ਨੂੰ ਚੋਰੀ ਛਿਪੇ ਮਿਲਣ ਜਾਂਦਾ। ਜਿਸ ਤੋਂ ਬਾਅਦ ਇੰਨੇ ਸਾਰੇ ਇਲਜ਼ਾਮਾਂ ਤੋਂ ਬਾਅਦ ਕਾਂਗਰਸ ਪਾਰਟੀ ਦੇ ਪ੍ਰਧਾਨ ਰਾਜਾ ਵੜਿੰਗ ਨੇ ਇੱਕ ਪੋਸਟ ਸਾਂਝੀ ਕੀਤੀ, ਜਿਸ ਦੇ ਵਿੱਚ ਇਹ ਲਿਖਿਆ ਹੋਇਆ ਸੀਗਾ ਕਿ ਨਵਜੋਤ ਕੌਰ ਸਿੱਧੂ ਨੂੰ ਜਿਹੜੇ ਉਹਨਾਂ ਦੇ ਅਹੁਦੇ ਨੇ, ਉਹਨਾਂ ਤੋਂ ਕਾਂਗਰਸ ਪਾਰਟੀ ਉਹਨਾਂ ਨੂੰ ਸਸਪੈਂਡ ਕਰਦੀ ਹੈ।